ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਕਹਾਣੀ ਦੋਸਤੋ ਉਹਨਾਂ ਲੋਕਾਂ ਦੇ ਲਈ ਆ ਜਿਹੜੇ ਕਿ ਲੋਕ ਇੱਕ ਦੂਜੇ ਨੂੰ ਇਹ ਕਹਿੰਦੇ ਰਹਿੰਦੇ ਆ ਕਿ ਬਹੁਤ ਘੱਟ ਲੋਕ ਨੇ ਜਿਹੜੇ ਖੁਸ਼ੀ ਦੇ ਸਮੇਂ, ਸੁੱਖ ਦੇ ਸਮੇਂ ਪਰਮਾਤਮਾ ਨੂੰ ਯਾਦ ਕਰਦੇ ਨੇ, ਨਹੀਂ ਤਾਂ ਜਦੋਂ ਲੋਕਾਂ ਤੇ ਭੀੜ ਪੈਂਦੀ ਹੈ, ਦੁੱਖ ਤਕਲੀਫ ਆਉਂਦੀ ਹੈ, ਉਦੋਂ ਹੀ ਲੋਕ ਪਰਮਾਤਮਾ ਨੂੰ ਯਾਦ ਕਰਦੇ ਆ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਵੀਡੀਓ ਦੇ ਵਿੱਚ ਦੱਸਾਂਗੇ ਦੋਸਤੋ ਕਿ ਕਿਵੇਂ ਇੱਕ ਵਿਅਕਤੀ ਦੇ ਉੱਪਰ ਜਦੋਂ ਨੋਟਾਂ ਦੀ ਵਰਖਾ ਹੁੰਦੀ ਹੈ ਤਾਂ ਉਹ ਚੁੱਪ ਕਰਕੇ ਸਾਰੇ ਨੋਟਾਂ ਨੂੰ ਚੱਕ ਕੇ ਆਪਣੀ ਜੇਬ ਦੇ ਵਿੱਚ ਪਾ ਲੈਂਦਾ। ਤੇ ਐਂਡ ਤੱਕ ਤੁਸੀਂ ਜਰੂਰ ਬਣੇ ਰਹੋ ਦੋਸਤੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜਰੂਰ ਕਰ ਲਓ। ਸ਼ੁਰੂ ਕਰਦੇ ਹਾਂ ਦੋਸਤੋ। ਦੋ ਦੋਸਤ ਹੁੰਦੇ ਨੇ ਜਿਹੜੇ ਕਿ ਇੰਜੀਨੀਅਰ ਹੁੰਦੇ ਨੇ ਤੇ 8-9 ਮੰਜ਼ਿਲਾ ਬਿਲਡਿੰਗ ਦੇ ਉੱਪਰ ਕੰਮ ਕਰਦੇ ਹੁੰਦੇ ਨੇ। ਇੱਕ ਦਿਨ ਕੀ ਹੁੰਦਾ, ਉਹ ਦੋਨਾਂ ਦੋਸਤਾਂ ਦੀ ਆਪਸ ਵਿੱਚ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਆ। ਇੱਕ ਦੋਸਤ ਕਹਿੰਦਾ ਕਿ ਯਾਰ ਬਹੁਤ ਘੱਟ ਲੋਕ ਨੇ ਜਿਹੜੇ ਕਿ ਖੁਸ਼ੀ ਦੇ ਸਮੇਂ ਪਰਮਾਤਮਾ ਨੂੰ ਯਾਦ ਕਰਦੇ ਨੇ, ਦੁੱਖ ਦੇ ਸਮੇਂ ਤਾਂ ਪਰਮਾਤਮਾ ਨੂੰ ਹਰ ਇੱਕ ਹੀ ਯਾਦ ਕਰ ਲੈਂਦਾ। ਉਹ ਜਿਹੜਾ ਉਹਦਾ ਦੂਜਾ ਦੋਸਤ ਹੁੰਦਾ, ਉਹ ਕਹਿੰਦਾ ਕਿ ਨਹੀਂ ਯਾਰ, ਹੁਣ ਤਾਂ ਲੋਕ ਖੁਸ਼ੀ ਦੇ ਸਮੇਂ ਪਹਿਲਾਂ ਪਰਮਾਤਮਾ ਨੂੰ ਯਾਦ ਕਰਦੇ ਨੇ, ਦੁੱਖ ਦੇ ਸਮੇਂ ਕਿਉਂ, ਖੁਸ਼ੀ ਦੇ ਸਮੇਂ ਵੀ ਯਾਦ ਕਰਦੇ ਨੇ। ਉਹ ਦੂਜਾ ਦੋਸਤ ਕਹਿੰਦਾ ਕਿ ਯਾਰ ਭਰਾਵਾ, ਯਾਦ ਤਾਂ ਕਰਦੇ ਨੇ, ਪਰ ਬਹੁਤ ਘੱਟ ਲੋਕ ਨੇ ਜਿਹੜੇ ਖੁਸ਼ੀ ਦੇ ਸਮੇਂ ਪਰਮਾਤਮਾ ਨੂੰ ਪਹਿਲ ਦੇ ਤੌਰ ਤੇ ਯਾਦ ਕਰਦੇ ਨੇ। ਉਹ ਕਹਿੰਦਾ ਕਿ ਨਹੀਂ, ਮੈਂ ਨਹੀਂ ਮੰਨਦਾ। ਉਹ ਦੂਜਾ ਉਹਦਾ ਦੋਸਤ ਕਹਿੰਦਾ ਕਿ ਯਾਰ ਤੈਨੂੰ ਅੱਜ ਮਨਾ ਕੇ ਹੀ ਛੱਡੂੰ, ਅੱਜ ਕਲੀਅਰ ਹੀ ਕਰ ਦਿੰਦੇ ਆਪਾਂ ਸਾਰਾ ਕੁਝ। ਉਹ ਕਹਿੰਦਾ ਉਹ ਕਿਵੇਂ? ਉਹ ਜਦੋਂ 8-9 ਮੰਜ਼ਿਲਾ ਬਿਲਡਿੰਗ ਦੇ ਉੱਪਰ ਖੜੇ ਹੁੰਦੇ ਨੇ ਤਾਂ ਥੱਲੇ ਉਹਨੂੰ ਕਹਿੰਦਾ ਕਿ ਦੇਖ ਕੋਈ ਖੜਾ? ਉਹ ਕਹਿੰਦਾ ਹਾਂ, ਥੱਲੇ ਇੱਕ ਵਿਅਕਤੀ ਖੜਾ। ਉਹਦਾ ਜਿਹੜਾ ਦੂਜਾ ਦੋਸਤ ਹੁੰਦਾ, ਉਹ 10 ਰੁਪਏ ਜੇਬ ਚੋਂ ਕੱਢਦਾ, ਥੱਲੇ ਸਿੱਟ ਦਿੰਦਾ। ਉਹ ਜਦੋਂ 8-9 ਫੁੱਟ, 8-9 ਮੰਜ਼ਿਲਾ ਬਿਲਡਿੰਗ ਤੋਂ ਪੈਸੇ ਥੱਲੇ ਡਿੱਗਦੇ ਆ, ਤਾਂ ਜਦੋਂ 10 ਦਾ ਨੋਟ ਵਿਅਕਤੀ ਦੇ ਥੱਲੇ ਖੜੇ ਦੇ ਉੱਪਰ ਕੋਲੇ ਡਿੱਗਦਾ, ਤਾਂ ਉਹ ਚੁੱਪ ਕਰਕੇ 10 ਦਾ ਨੋਟ ਚੱਕਦਾ, ਚੱਕ ਕੇ ਜੇਬ 'ਚ ਪਾ ਲੈਂਦਾ। ਉਸ ਤੋਂ ਬਾਅਦ ਕੀ ਹੁੰਦਾ, ਉਹ ਜਿਹੜੇ ਉੱਪਰ ਦੋ ਜਣੇ ਖੜੇ ਹੁੰਦੇ ਨੇ, ਉਹ ਫਿਰ ਇੱਕ 100 ਦਾ ਨੋਟ ਹੌਲੀ ਕੁ ਦੇਣੇ ਸਿੱਟਦੇ ਆ। 100 ਦਾ ਨੋਟ ਵੀ ਉਹ ਵਿਅਕਤੀ ਜਦੋਂ ਡਿੱਗਦਾ ਦੇਖ ਕੇ ਹੌਲੀ ਕੁ ਦੇਣੇ ਜੇਬ 'ਚ ਪਾ ਲੈਂਦਾ। ਫਿਰ ਉਹ 500 ਦੇ ਦੋ ਚਾਰ ਨੋਟ ਸਿੱਟਦੇ ਨੇ, ਉਹ ਵਿਅਕਤੀ ਉਵੇਂ ਹੀ ਨੋਟਾਂ ਨੂੰ ਦਬਾ ਦਬ ਚੱਕ ਕੇ ਜੇਬ 'ਚ ਪਾ ਕੇ ਉੱਥੋਂ ਚਲਿਆ ਜਾਂਦਾ। ਉੱਥੋਂ ਜਦੋਂ ਚਲਿਆ ਜਾਂਦਾ ਤਾਂ ਉਹ ਦੋਸਤ ਜਿਹਨੇ ਨੋਟ ਸਿੱਟੇ ਹੁੰਦੇ ਆ, ਉਹ ਕਹਿੰਦਾ ਕਿਉਂ ਦੇਖ ਲਾ, ਕਹਿੰਦਾ ਇਹਨੇ ਪ੍ਰਮਾਤਮਾ ਦਾ ਕੋਈ ਸ਼ੁਕਰ ਵੀ ਨਹੀਂ ਕੀਤਾ। ਉਹ ਕਹਿੰਦਾ ਵੀ ਚੱਲ ਕੋਈ ਨਹੀਂ, ਦੇਖਦੇ ਆ। ਉਹ 10 ਕੁ ਮਿੰਟਾਂ ਬਾਅਦ ਉਹੀ ਵਿਅਕਤੀ ਜਿਹੜਾ ਨੋਟ ਚੱਕੇ ਹੁੰਦੇ ਆ, ਉਹ 10 ਕੁ ਮਿੰਟਾਂ ਬਾਅਦ ਫਿਰ ਉਹੀ ਜਗ੍ਹਾ ਤੇ ਆ ਜਾਂਦਾ। ਉਹ ਦੇਖਦਾ ਹੁੰਦਾ, ਉਹਨੂੰ ਲਾਲਚ ਪੈ ਜਾਂਦਾ ਕਿ ਜੇ ਹੁਣ ਨੋਟ ਕੀ ਪਤਾ ਦੁਬਾਰਾ ਵੀ ਇੱਥੇ ਨੋਟ ਡਿੱਗ ਪੈਣ, ਦੁਬਾਰਾ ਵੀ ਇੱਥੇ ਨੋਟ ਆ ਜਾਣ। ਉਹ ਉੱਥੇ ਕੀ ਗੇੜੇ ਦੇਈ ਜਾਂਦਾ। ਉਦੋਂ ਬਾਅਦ ਉਹ ਦੋਨੇ ਜਣੇ ਕੀ ਕਰਦੇ ਆ, ਅੱਗੇ ਤਾਂ ਉਹਨਾਂ ਨੇ ਨੋਟ ਸਿੱਟੇ ਸੀ, ਹੁਣ ਇੱਕ ਡਲਾ ਲੈਂਦੇ ਨੇ, ਮਿੱਟੀ ਦਾ ਇੱਕ ਡਲਾ ਲੈਂਦੇ ਆ, ਉਹ ਵਿਅਕਤੀ ਦੇ ਉੱਪਰ ਸਿੱਟਦੇ ਆ। ਜਦੋਂ ਵਿਅਕਤੀ ਦੇ ਉੱਪਰ 8-9 ਮੰਜ਼ਿਲਾਂ ਤੋਂ ਡਲਾ ਡਿੱਗਦਾ, ਗੋਲੀ ਵਾਂਗੂ ਵੱਜਦਾ ਉਹਦੇ ਮੋਢੇ ਤੇ। ਜਦੋਂ ਇੱਥੇ ਵੱਜਦਾ ਡਲਾ ਤਾਂ ਉਹ ਬੜਾ ਕਹਿੰਦਾ, ਉਹ ਕਹਿੰਦਾ, "ਹਾਏ ਓਏ ਰੱਬਾ, ਮਾਰ ਤੇ।" ਜਦੋਂ ਇੰਨੀ ਗੱਲ ਉੱਚੀ ਦੇਣੇ ਉਹ ਕਹਿੰਦਾ, ਤਾਂ ਜਿਹੜੇ ਉੱਪਰ ਵਿਅਕਤੀ ਖੜੇ ਹੁੰਦੇ ਆ, ਉਹ ਕਹਿੰਦੇ, "ਉਹ ਕੀ ਹੋ ਗਿਆ ਭਰਾਵਾ, ਕੀ ਹੋ ਗਿਆ?" ਉਹ ਕਹਿੰਦਾ, "ਯਾਰ ਮੇਰੇ ਕਿਸੇ ਨੇ ਕੁਛ ਮਾਰਿਆ ਇੱਥੇ।" ਉਹ ਕਹਿੰਦਾ, "ਜੇ ਮਾਰਿਆ," ਕਹਿੰਦਾ, "ਫਿਰ ਤੂੰ ਪ੍ਰਮਾਤਮਾ ਨੂੰ ਕਿਉਂ," ਕਹਿੰਦਾ, "ਦੁੱਖ ਦਿੰਨਾ ਇਹਦੇ ਵਿੱਚ ਵੀ ਪ੍ਰਮਾਤਮਾ ਨੇ।" ਉਹ ਕਹਿੰਦਾ ਕਿ ਯਾਰ ਹੁਣ ਪ੍ਰਮਾਤਮਾ ਹੀ ਦੁੱਖ ਤਕਲੀਫ ਦਿੱਤੀ ਹੈ, ਪ੍ਰਮਾਤਮਾ ਨੂੰ ਹੀ ਕਹਿਣਾ ਮੈਂ ਤਾਂ।
ਉਹ ਕਹਿੰਦਾ ਚਲੋ ਦੋਨੇ ਜਣੇ ਆਪਸ ਵਿੱਚ ਫਿਰ ਇੱਕ ਦੂਜੇ ਨੂੰ ਕਹਿੰਦੇ ਨੇ, ਕਹਿੰਦੇ ਕਿਉਂ ਦੇਖਿਆ ਕਿ ਜਦੋਂ ਇਹਨੂੰ ਨੋਟ ਡਿੱਗਦੇ ਸੀ ਉਦੋਂ ਇਹਨੇ ਪਰਮਾਤਮਾ ਦਾ ਸ਼ੁਕਰ ਹੀ ਨਹੀਂ ਕੀਤਾ, ਜਦੋਂ ਇਹਦੇ ਦੁੱਖ ਤਕਲੀਫ ਆਈ ਤਾਂ ਹੁਣ ਇਹਨੇ ਪਰਮਾਤਮਾ ਨੂੰ ਕੋਸਣ ਲੱਗ ਗਿਆ ਕਿ ਪਰਮਾਤਮਾ ਨੇ ਮੈਨੂੰ ਦੁੱਖ ਦਿੱਤਾ, ਪਰਮਾਤਮਾ ਨੇ ਮੈਨੂੰ ਤਕਲੀਫ ਦਿੱਤੀ। ਕਹਿੰਦਾ ਇਹੀ ਹਾਲਤ ਆ ਬਹੁਤ ਜ਼ਿਆਦਾ ਲੋਕਾਂ ਦਾ, ਇਹੀ ਹਾਲ ਆ ਲੋਕਾਂ ਦਾ। ਬਹੁਤ ਜ਼ਿਆਦਾ ਲੋਕ ਨੇ ਜਿਹੜੇ ਦੁੱਖ ਦੇ ਸਮੇਂ ਤਾਂ ਪਰਮਾਤਮਾ ਨੂੰ ਯਾਦ ਕਰਦੇ ਨੇ ਕਿ ਹਾਏ ਰੱਬਾ, ਤੂੰ ਇਹ ਮੇਰੇ ਤੇ ਦੁੱਖ ਕਿਉਂ ਦਿੱਤਾ, ਇਹ ਦੁੱਖ ਤੈਂ ਹੀ ਦਿੱਤਾ, ਮੈਨੂੰ ਕਿਉਂ ਦੇਣਾ ਦੁੱਖ। ਪਰ ਜਦੋਂ ਖੁਸ਼ੀ ਦਾ ਸਮਾਂ ਹੁੰਦਾ, ਉਦੋਂ ਪਰਮਾਤਮਾ ਨੂੰ ਬਹੁਤ ਘੱਟ ਲੋਕ ਨੇ ਜਿਹੜੇ ਯਾਦ ਕਰਦੇ ਨੇ। ਨਹੀਂ ਤਾਂ ਹੁਣ ਤਾਂ ਇੱਥੋਂ ਤੱਕ ਆ ਕਿ ਲੋਕ ਜਦੋਂ ਕੋਈ ਆਪਦੀ ਚੀਜ਼ ਨਵੀਂ ਲੈ ਕੇ ਆਉਂਦੇ, ਕੋਈ ਗੱਡੀ ਵਗੈਰਾ ਲੈ ਕੇ ਆਉਂਦੇ ਜਾਂ ਕੋਈ ਕਿਸੇ ਨੂੰ ਜੌਬ ਨਿਕਲਦੀ ਆ, ਉਦੋਂ ਵੀ ਲੋਕ ਭੱਜ ਕੇ ਪਹਿਲਾਂ ਤਾਂ ਆਪਣੇ ਘਰੇ ਦੱਸਦੇ ਨੇ, ਫਿਰ ਆਪਦੇ ਰਿਸ਼ਤੇਦਾਰਾਂ, ਦੋਸਤ ਮਿੱਤਰਾਂ ਨੂੰ ਫੋਨ ਲਾਉਂਦੇ ਨੇ। ਤੇ ਜੇ ਘਰ ਦਾ ਕੋਈ ਮੈਂਬਰ ਕਹਿ ਦੇਵੇ ਕਿ ਯਾਰ ਗੁਰਦੁਆਰੇ ਪਹਿਲਾਂ ਡੱਬਾ ਦੇ ਆ, ਗੁਰਦੁਆਰੇ ਮੱਥਾ ਟੇਕ ਆ, ਪਰਮਾਤਮਾ ਦੀ ਸ਼ੁਕਰ ਕਰ ਆ, ਤਾਂ ਕਹਿੰਦੇ ਕੋਈ ਗੱਲ ਨਹੀਂ, ਪਰਸੋਂ ਨੂੰ ਵਿਹਲੇ ਜਿਹੇ ਹੋ ਕੇ ਮੱਥਾ ਟੇਕਣ ਜਾਵਾਂਗੇ, ਹਲੇ ਤਾਂ ਮੇਰੇ ਕੋਲ ਟਾਈਮ ਨਹੀਂ ਹੈਗਾ। ਤਾਂ ਉਹ ਕਹਿੰਦਾ ਬਹੁਤ ਜ਼ਿਆਦਾ ਘੱਟ ਲੋਕ ਨੇ ਜਿਹੜੇ ਖੁਸ਼ੀ ਦੇ ਸਮੇਂ ਵਿੱਚ ਵੀ ਪਰਮਾਤਮਾ ਨੂੰ ਯਾਦ ਕਰਦੇ ਨੇ। ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਆ ਕਿ ਆਪਾਂ ਨੂੰ ਹਰ ਸਮੇਂ ਪਰਮਾਤਮਾ ਨੂੰ ਖੁਸ਼ੀ ਦੇ ਵਿੱਚ ਵੀ ਪਹਿਲ ਦੇ ਆਧਾਰ ਤੇ ਪਰਮਾਤਮਾ ਨੂੰ ਨਮਸਕਾਰ ਕਰਨੀ ਚਾਹੀਦੀ ਆ, ਪਰਮਾਤਮਾ ਦਾ ਸ਼ੁਕਰ ਕਰਨਾ ਚਾਹੀਦਾ ਜਦੋਂ ਆਪਾਂ ਨੂੰ ਕੋਈ ਖੁਸ਼ੀ ਦਾ ਸਮਾਂ ਵੀ ਹੁੰਦਾ। ਕਿਉਂਕਿ ਕਈ ਲੋਕ ਤਾਂ ਇਹ ਕਰਦੇ ਨੇ ਕਿ ਕੋਈ ਗੱਡੀ ਲੈ ਆਂਦੀ ਕਿਸੇ ਨੇ ਨਵੀਂ ਜਾਂ ਕੋਈ ਕਿਸੇ ਨੂੰ ਹੋਰ ਵਧੀਆ ਕੋਈ ਜੌਬ ਮਿਲਦੀ ਹੈ ਜਾਂ ਕੁਝ ਵੀ ਮਿਲਦਾ, ਇਹ ਗੱਲ ਪਹਿਲਾਂ ਕਰ ਲੈਂਦੇ ਨੇ, ਕਹਿੰਦੇ ਕਿ ਕੋਈ ਗੱਲ ਨਹੀਂ, ਅੱਜ ਆਪਾਂ ਰਿਸ਼ਤੇਦਾਰਾਂ ਨੂੰ ਮਿਲਣ ਪਹਿਲਾਂ ਚੱਲਦੇ ਹਾਂ, ਨਵੀਂ ਗੱਡੀ ਲਈ ਆ ਤੇ ਗੁਰਦੁਆਰੇ ਆਪਾਂ ਹੁਣ ਕੱਲ੍ਹ ਨੂੰ ਹੀ ਚੱਲਾਂਗੇ ਨਹਾ ਧੋ ਕੇ। ਇਹ ਨਹੀਂ ਹੈ ਕਿ ਅੱਜ ਆਪਾਂ ਨਹਾ ਧੋ ਕੇ ਪਹਿਲਾਂ ਗੁਰਦੁਆਰੇ ਹੀ ਮੱਥਾ ਟੇਕਣ ਚੱਲੀਏ, ਨਹੀਂ। ਬਹੁਤ ਘੱਟ ਲੋਕਾਂ ਦੀ ਇਹ ਸੋਚ ਆ ਤੇ ਜਦੋਂ ਦੁੱਖ ਤਕਲੀਫ ਹੁੰਦੀ ਆ ਉਦੋਂ ਪਰਮਾਤਮਾ ਨੂੰ ਕੋਸਣ ਲੱਗ ਜਾਂਦੇ ਨੇ। ਸੋ ਦੋਸਤੋ, ਪਰਮਾਤਮਾ ਵੀ ਉਹਨਾਂ ਲੋਕਾਂ ਨੂੰ, ਜਿਹੜੇ ਲੋਕ ਖੁਸ਼ੀ ਦੇ ਸਮੇਂ ਵੀ ਪਰਮਾਤਮਾ ਨੂੰ ਯਾਦ ਕਰਦੇ ਨੇ, ਉਹਨਾਂ ਲੋਕਾਂ ਨੂੰ ਫਿਰ ਦੁੱਖ ਤਕਲੀਫ ਦਿੰਦਾ ਹੀ ਨਹੀਂ। ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।